ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਜੀ ਤੁਹਾਡੇ ਸਾਰਿਆਂ ਦੇ? ਸਭ ਠੀਕ ਠਾਕ ਹੋ ਜੀ? ਤੇ ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਆਪਾਂ ਜਾਣਾ ਜੀ ਤਲਵੰਡੀ ਭਾਈ, ਟਰੈਕਟਰ ਦੇ ਕਵਰ ਲੈਣ ਜਾਣਾ। ਇਹ ਟਰੈਕਟਰ ਦਾ ਪੂਰਾ ਕਵਰ ਉੱਤੇ ਆ ਜਾਂਦਾ ਇਹਦੇ। ਤੇ ਅੱਗੇ ਤੁਹਾਨੂੰ ਦਿਖਾਉਣੇ ਆ ਜੀ, ਆ ਸੀਟ ਕਵਰ ਆਪਾਂ ਪਹਿਲਾਂ ਲਾਏ ਸੀਗੇ, ਇਹਦਾ ਇੱਥੋਂ ਵਾਲਾ ਮੈਟ ਵੀ ਹੈਗਾ, ਉਹ ਇੱਧਰ ਪਿਆ ਵੇ। ਹੁਣ ਧੋਣਾ ਪੈਣਾ ਟਰੈਕਟਰ ਫਿਰ ਦੁਬਾਰਾ, ਗਰਦਾ ਬਹੁਤ ਪੈ ਗਿਆ, ਕਿਉਂਕਿ ਆਪਣਾ ਘਰ ਸੜਕ ਤੇ ਹੋਣ ਕਰਕੇ ਗਰਦਾ ਬਹੁਤ ਪੈਂਦਾ ਤੇ ਮਿੱਟੀ ਉੱਡਦੀ ਆ, ਕਿਉਂਕਿ ਵਹੀਕਲ ਲੰਘਦੇ ਆ ਬਹੁਤਾ। ਦੇਖੋ, ਧੋ ਕੇ ਲਾਇਆ ਸੀ ਪੂਰਾ ਜਮਾਂ, ਦੇਖੋ ਕਿੰਨੀ ਕਿੰਨੀ ਮਿੱਟੀ ਚੜ੍ਹ ਗਈ ਉੱਤੇ। ਦੇਖੋ, ਆਹ ਵੇਖੋ। ਸੋ ਆਖਿਆ ਵੀ ਇੰਨੇ ਪੈਸੇ ਲਾ ਤੇ ਆ ਤੇ ਆਪਾਂ ਕਵਰ ਤੇ ਵੀ ਲਾ ਦਈਏ ਕੋਈ 2-4 ਹਜ਼ਾਰ ਹੋਰ, ਕਿਉਂਕਿ ਉਹਦੇ ਨਾਲ ਫਿਰ ਇਹ ਸਾਰਾ ਢਕਿਆ ਜਾਊਗਾ, ਫਿਰ ਗਰਦਾ ਨਹੀਂ ਪੈਂਦਾ। ਹੁਣ ਕੇਰਾਂ ਫੇਰ ਧੋ ਕੇ ਇਹਨੂੰ ਪਾਲਿਸ਼ ਵਗੈਰਾ ਮਾਰ ਕੇ ਤੇ ਫਿਰ ਆਪਾਂ ਲਾ ਦਿਆਂਗੇ ਇਹਨੂੰ, ਕਿਉਂਕਿ ਹੁਣ ਇਹਦਾ ਕੰਮ ਤਾਂ ਹੈ ਨਹੀਂ ਕੋਈ, ਇਹ ਤਾਂ ਕਣਕ ਵੱਢਣ ਵੇਲੇ ਹੀ ਕੱਢਾਂਗੇ। ਤੇ ਚੱਲਦੇ ਆਂ ਜੀ ਤਲਵੰਡੀ ਭਾਈ, ਕਰਦੇ ਆਂ ਜੀ ਗੱਲਬਾਤ। ਇਹ ਆਂ ਜੀ ਤਲਵੰਡੀ ਭਾਈ ਟਰੈਕਟਰਾਂ ਦੇ ਕਵਰ ਲੈਣ ਵਾਸਤੇ। ਉਹ ਮੁੰਡਾ ਬਣਾਉਂਦਾ ਕਵਰ, ਜੇ ਤੁਹਾਨੂੰ ਵੀ ਲੋੜ ਹੈ ਤੁਸੀਂ ਬਣਵਾ ਸਕਦੇ ਆ। ਉਹਨਾਂ ਦਾ ਮੋਬਾਈਲ ਨੰਬਰ ਹੈ। ਆਹ ਦੁਕਾਨ ਹੈ ਤਲਵੰਡੀ ਭਾਈ। ਹਾਂਜੀ ਦੋਸਤੋ, ਇਹ ਲੈ ਆਂਦਾ ਜੀ ਆਪਾਂ ਕਵਰ। ਇਹ ਆਇਆ ਜੀ 4500 ਰੁਪਏ ਦਾ। ਇਹ ਸਾਰੇ ਟਰੈਕਟਰ ਦੇ ਉੱਪਰ ਆ ਜਾਊਗਾ, ਛਤਰੀ ਦੇ ਉੱਤੋਂ ਦੀ ਹੋ ਕੇ। ਸਲੈਂਸਰ ਦਾ ਅੱਡ ਹੈ ਤੇ ਸਾਰਾ ਉੱਤੇ ਦੇ ਕੇ ਵਧੀਆ ਕੱਪੜੇ ਦੇ ਵਿੱਚ ਬਣਿਆ, ਵਾਟਰਪਰੂਫ ਆ, ਜਿੱਪ ਲੱਗੀ ਹੈ। ਤੇ ਕਿਸੇ ਵੀ ਵੀਰ ਭੈਣ ਭਰਾ ਨੇ ਕਵਰ ਬਣਵਾਉਣਾ ਹੋਵੇ ਤੇ ਤਲਵੰਡੀ ਦੁਕਾਨ ਹੈ, ਉਹਦੀ ਵੀਡੀਓ ਵੀ ਆਪਾਂ ਵਿੱਚ ਲਾਵਾਂਗੇ ਤੇ ਉੱਥੋਂ ਤੁਸੀਂ ਲਿਆ ਸਕਦੇ ਆ ਤੇ ਆਪਣੇ ਟਰੈਕਟਰ ਨੂੰ ਗਰਦੇ ਤੋਂ ਬਚਾ ਸਕਦੇ ਆ, ਕਿਉਂਕਿ ਜ਼ਿਆਦਾ ਧੋਣਾ ਵੀ ਟਰੈਕਟਰ ਚੰਗਾ ਨਹੀਂ ਹੁੰਦਾ ਗਾ। ਹੁਣ ਇੱਕ ਵਾਰੀ ਇਹਨੂੰ ਸਾਫ਼ ਕਰਕੇ, ਧੋ ਕੇ, ਪਾਲਿਸ਼ ਵਗੈਰਾ ਮਾਰ ਕੇ ਤੇ ਕਵਰ ਚੜ੍ਹਾ ਕੇ ਇਹਨੂੰ ਆਪਾਂ ਠੱਲ ਦਿਆਂਗੇ। ਸੋ ਵੀਡੀਓ ਨੂੰ ਸ਼ੇਅਰ ਕਰਨਾ ਜੀ, ਕਿਸੇ ਵੀਰ ਨੂੰ ਇਹਦੀ ਜ਼ਰੂਰਤ ਹੋਵੇ। ਬਹੁਤ ਵਧੀਆ ਚੀਜ਼ ਆ, ਵਧੀਆ ਕੱਪੜੇ ਦੇ ਵਿੱਚ ਬਣਿਆ ਹੋਇਆ, ਗਰੰਟੀਦਾਰ ਚੀਜ਼ ਆ। ਤੇ ਕਿਸੇ ਨੇ ਵੀ ਮੰਗਵਾਉਣਾ ਹੋਵੇ ਤਾਂ ਆਪਾਂ ਵੀਡੀਓ ਦੇ ਵਿੱਚ ਕਲਿੱਪ ਲਾਵਾਂਗੇ ਤੇ ਤੁਸੀਂ ਉਹਨਾਂ ਨਾਲ ਸੰਪਰਕ ਕਰਕੇ ਇਹ ਕਵਰ ਲਿਆ ਸਕਦੇ ਹੋ। ਧੰਨਵਾਦ ਜੀ ਸਾਰਿਆਂ ਦਾ।